ਜੀ, ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ ਜ਼ਿਲ੍ਹਾ ਲੈਵਲ ਦੇ ਉੱਤੇ। ਇਸ ਤਰ੍ਹਾਂ ਹੀ ਸਟੇਟ ਲੈਵਲ ਦੇ ਉੱਤੇ ਟੀਮ ਬਣਾ ਕੇ, ਇੱਕ ਨੇਕ ਨੀਅਤ ਦੇ ਨਾਲ ਇੱਕ ਨੀਤੀ ਬਣਾ ਕੇ। ਪਹਿਲਾਂ ਮੈਂ ਤੁਹਾਨੂੰ ਮੋਟੇ ਤੌਰ ਤੇ ਦੱਸਦਾ ਵੀ ਉਹ ਨੀਤੀ ਕੀ ਹੈ। ਨੀਤੀ ਇਹ ਹੈਗੀ ਹੈ ਕਿ ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ, ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ, ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਂ-ਬਾਪ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀਗੇ ਵੀ ਚਲੋ ਨਸ਼ਿਆਂ ਤੋਂ ਬਚ ਜਾਏਗਾ। ਬਾਹਰ ਦੇ ਹਾਲਤ ਬਹੁਤ ਬਦਤਰ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਿਹਤ ਭਰਪੂਰ ਬਣਾਉਣਾ, ਰੰਗਲਾ ਪੰਜਾਬ ਬਣਾਉਣਾ ਔਰ ਰੁਜ਼ਗਾਰ ਭਰਪੂਰ ਹੋਏਗਾ ਤਾਂ ਇਹ ਬਣਾਉਣਾ, ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ। ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ। ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਜੇ ਕੋਈ ਟੀਕੇ ਲਾਉਂਦਾ ਤਾਂ ਉਹਨੂੰ ਚਾਹੇ ਅਸੀਂ ਲਿਕੁਇਡ ਮੈਥਾਡੋਨ ਜਾਂ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਉਣਾ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਉਹਦੇ 'ਚ ਉਹ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਅਸੀਂ, ਯੋਗਾ ਕਰਾਉਣਾ, ਮੈਡੀਟੇਸ਼ਨ ਸਿਖਾਉਣੀ ਆ, ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ, ਉਹਨੂੰ ਪੁੱਛਣਾ। ਉਹਦੇ ਵਾਸਤੇ ਇੱਕ ਤਾਂ ਅਸੀਂ ਆਪਣੀ ਜਿਹੜੀ ਕਪੈਸਿਟੀ ਆ, ਉਹਨੂੰ ਇਨਹਾਂਸ ਕਰ ਰਹੇ ਹਾਂ ਜੀ। ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ, ਸੰਗਰੂਰ ਦੇ ਵਿੱਚ ਬਹੁਤ ਜ਼ਿਆਦਾ ਲਿਮਟਿਡ ਕਪੈਸਿਟੀ ਸੀ। ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗੌਰਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਆ ਸਰਕਾਰੀ ਤੇ 15 ਰੈੱਡ ਕਰਾਸ ਤੇ 25 ਸਾਡੇ ਕੋਲੇ ਜਿਹੜੇ ਡੀ ਐਡਿਕਸ਼ਨ ਦੇ ਜਿਹੜੇ ਸੀਗੇ ਉਹ ਬੈੱਡਸ ਅਵੇਲੇਬਲ ਸੀਗੇ ਜੀ। ਪ੍ਰਾਈਵੇਟ ਜਿਹੜੇ ਸੱਤ ਬੰਦੇ ਆ, ਉਹ ਉਹਨਾਂ ਕੋਲੇ ਮਤਲਬ ਬਣਦੇ 60 60 ਕੁ ਉਹਨਾਂ ਕੋਲੇ ਸੀਗੇ। ਇਹ 95 ਔਰ ਉਹਦੇ ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮਸ, ਜੋ ਇੱਕ ਐਨਜੀਓ ਚਲਾਉਂਦੀ ਆ, ਅਕਾਲ ਵਾਲੇ ਚਲਾਉਂਦੇ ਆ, ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ, ਬੜੂ ਸਾਹਿਬ ਵਾਲੇ ਉਹ। ਤੇ ਹੁਣ ਅਸੀਂ ਇਹਦੇ 'ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ, ਇੱਕ ਭਵਾਨੀਗੜ੍ਹ 'ਚ, ਇੱਕ ਸੰਗਰੂਰ 'ਚ, 100 ਬੈੱਡ ਉਹ ਐਡ ਕੀਤੇ ਆ। ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਹੈਬ ਸੈਂਟਰ ਹੈ, 50 ਬੈੱਡ ਉਹ ਕਨਵਰਟ ਕਰਤੇ ਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜ੍ਹੇ ਜਿਹੇ ਬੈੱਡ ਅਸੀਂ ਐਡ ਕਰਕੇ ਇਹਦੇ 'ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ ਢਾਈ ਗੁਣਾ ਕਪੈਸਿਟੀ ਜਿਹੜੀ ਡੀ ਐਡਿਕਸ਼ਨ ਦੀ ਕੀਤੀ ਹੈ। ਇੱਕ ਅਸੀਂ ਬਹੁਤ ਵੱਡਾ ਰੀਹੈਬ ਸੈਂਟਰ, ਜਿਹਦੇ ਵਿੱਚ 150 ਤੋਂ 200 ਬੈੱਡਸ ਹੋਣਗੇ, ਉਹ ਸਾਡੀ ਦੋ ਜਗ੍ਹਾ ਗੱਲ ਚੱਲਦੀ ਹੈ, ਚਾਹੇ ਅਸੀਂ ਪੀਜੀਆਈ ਦੇ ਸੈਂਟਰ ਨਾਲ ਜੇ ਉਹ ਮੰਨਦੇ ਆ, ਅਦਰਵਾਈਜ਼ ਅਸੀਂ ਜਿਹੜਾ ਅਕਾਲ ਹਸਪੀਟਲ ਉਹਨਾਂ ਦੇ ਨਾਲ, ਜਾਂ ਹੋਰ ਵੀ ਸਾਡੇ ਕੋਲ ਤਿੰਨ ਚਾਰ ਆਪਸ਼ਨਸ ਹੈਗੀਆਂ, ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਿਲਿਟੇਸ਼ਨ, ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ, 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ, ਖੇਤੀਬਾੜੀ ਤੇ ਆਧਾਰਿਤ ਹੋਣਗੇ, IT based ਹੋਣਗੇ, ਆਈਟੀਆਈ ਦੇ ਨਾਲ ਸੰਬੰਧਿਤ ਹੋਣਗੇ, ਫੂਡ ਇੰਡਸਟਰੀ ਨਾਲ ਸੰਬੰਧਿਤ ਹੋਣਗੇ, ਜਿਹੜੇ ਉਹਨਾਂ ਨੂੰ ਬੰਦਿਆਂ ਨੂੰ ਆਫਰ ਦੇਵਾਂਗੇ ਅਸੀਂ, 15-20 ਚੋਇਸਸ ਦੇਵਾਂਗੇ, ਜਿੱਥੇ 200 ਬੰਦਾ ਹੋਏਗਾ, ਉਹਨਾਂ ਦੇ 10, 15, 20 ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦਿਆਂਗੇ। ਉਸ ਤੋਂ ਬਾਅਦ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ, 25-25 ਲੱਖ ਰੁਪਏ ਦਾ ਲੋਨ ਹੈ, ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਹੈ, ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ। ਇਸ ਤੋਂ ਸਿਵਾਏ ਜਿਹੜੇ ਇਹਦੇ ਨਾਲ ਸਟਿਗਮਾ ਅਟੈਚਡ ਹੈ ਜੀ, ਲੋਕ ਜਾਂਦੇ ਨਹੀਂ ਆ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਨਾ ਵੀ ਇਸ ਤਰ੍ਹਾਂ ਦਾ ਹੈਗਾ, ਉੱਥੇ ਲੋਕ ਭੇਜਣਾ ਨਹੀਂ ਚਾਹੁੰਦੇ ਬੱਚਿਆਂ ਨੂੰ। ਸਾਡੇ ਕੋਲੇ 529 ਸਾਡੇ ਕੋਲੇ ਓਟ ਸੈਂਟਰ ਹੈ ਔਰ ਸਾਡੇ ਕੋਲੇ 36 ਡੀ ਐਡਿਕਸ਼ਨ ਸੈਂਟਰ ਹੈ। ਇਹ ਸਾਡੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਮਤਲਬ 575 ਜਾਂ 550 ਸੈਂਟਰਾਂ ਦੇ ਵਿੱਚ 2,94,000 ਲੋਕ ਦਵਾਈ ਲੈਂਦੇ ਆ, ਪ੍ਰਾਈਵੇਟ 177 ਹੈ। ਉਹਦੇ ਵਿੱਚੋਂ ਘੱਟੋ ਘੱਟ ਵੀ ਜਿਹੜੇ ਹੈਗੇ ਆ ਤੁਹਾਡੇ ਉਹ 7 ਲੱਖ ਤੋਂ ਵੱਧ ਲੋਕ ਦਵਾਈ ਲੈਂਦੇ ਆ, ਮਤਲਬ ਦੁੱਗਣੇ ਤੋਂ ਜ਼ਿਆਦਾ, ਮਤਲਬ ਢਾਈ ਗੁਣਾ। ਉਹਦਾ ਕਾਰਨ ਕੀ ਆ ਕਿ ਸਟਿਗਮਾ ਕਰਕੇ ਉਹ ਗੋਲੀਆਂ ਮਹਿੰਗੀਆਂ ਲੈ ਰਹੇ ਆ। ਉਹ ਮਤਲਬ 30 ਰੁਪਏ 'ਚ, 35 ਰੁਪਏ 'ਚ, 40 ਰੁਪਏ 'ਚ ਗੋਲੀ ਲੈ ਰਿਹਾ, ਜਿਹੜੀ ਅਸੀਂ ਫ੍ਰੀ ਦਿੰਦੇ ਆ। ਤੇ ਉਹਦੇ ਨਾਲ ਮਤਲਬ ਅਸੀਂ ਉਹਨਾਂ ਨੂੰ ਸਟਿਗਮਾ, ਇਹਦੇ ਵਾਸਤੇ ਅਸੀਂ ਇੱਕ ਅਲਕੋਹਲਿਕ ਅਨੋਨਿਮਸ, ਨਾਰਕੋਟਿਕ ਅਨੋਨਿਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ, ਸ਼ਹਿਰਾਂ ਦੇ ਵਿੱਚ ਰੋਗੀ ਕਲਿਆਣ ਸਮਿਤੀਆਂ, ਇੱਕ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫੀਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਲਈ ਮੋਟੀਵੇਟ ਵੀ ਕਰੇਗਾ। ਇਨ ਦਾ ਮੀਨ ਟਾਈਮ ਉਹਨਾਂ ਨੂੰ ਨਸ਼ਿਆਂ ਤੋਂ, ਨਸ਼ੇ ਛੱਡ ਕੇ ਦੂਜੀਆਂ ਦਵਾਈਆਂ ਤੇ ਆਉਣ ਲਈ ਪ੍ਰੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡੀ ਐਡਿਕਸ਼ਨ ਸੈਂਟਰ ਤੱਕ ਲੈ ਕੇ ਆਉਣ ਸਾਡੀ ਮਦਦ ਕਰੇਗਾ। ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ। ਇੱਕ ਹੈਗਾ ਖੁਸ਼ਹਾਲੀ ਵਾਲਾ, ਨਸ਼ਾ ਛੱਡਣ ਵਾਲਾ, ਕੰਮ ਸਿੱਖ ਕੇ ਕੰਮ ਕਰਨ ਵਾਲਾ, ਵਿਆਹ ਕਰਾਉਣ ਵਾਲਾ ਔਰ ਬਹੁਤ ਤਰੱਕੀ ਦਾ ਰਸਤਾ ਜਿਹੜਾ ਉਜਵਲੀ ਸਵੇਰ ਵੱਲ ਜਾਂਦਾ।
ਡਾਕਟਰ ਸਾਹਿਬ, ਤੁਸੀਂ
ਇੱਕ ਮੈਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਪੁੱਛ ਲਿਓ। ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ, ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੀ ਜਵਾਨੀ ਨੂੰ ਬਰਬਾਦ ਕਰਦੇ ਆ, ਉਹਨਾਂ ਦੇ ਪਿੱਛੇ ਪੁਲਿਸ ਹੋਏਗੀ। ਉਹ ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ, ਜਾਂ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਹੋਣਗੇ, ਜਾਂ ਪੰਜਾਬ ਛੱਡ ਕੇ ਭੱਜ ਜਾਣਗੇ। ਤੇ ਜੇ ਚਾਰੋਂ ਸਿਰੇ ਨਹੀਂ ਆ ਤਾਂ ਉਹ ਫਿਰ ਕਿਤੇ ਮਤਲਬ ਰੱਬ ਨੂੰ ਪਿਆਰੇ ਹੋਣਗੇ। ਜਿੱਥੇ ਮਰਜ਼ੀ ਭੱਜ ਜਾਣ, ਫੜ ਕੇ ਲਿਆਵਾਂਗੇ। ਤੁਹਾਡੇ ਮੈਂ ਉਚੇਚੇ ਤੌਰ ਦੇ ਉੱਤੇ ਜਿਹੜਾ ਮੈਂ ਇੱਕ ਇੱਕ ਗੱਲ ਹੋਰ ਕਰਕੇ ਫਿਰ ਮੈਂ ਉਹਦੇ ਤੇ ਆਊਂਗਾ। ਇੱਕ ਅਸੀਂ ਜਿਹੜੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਆ ਜੀ, ਉਹਦੇ 'ਚ ਇਹਨਾਂ ਨੇ ਜਿਹੜੀਆਂ ਨਵੀਂ ਵੇਪਿੰਗ ਕਹਿੰਦੇ ਆ, ਵੇਪਸ ਆ ਗਈਆਂ, ਈ ਸਿਗਰਟਸ ਆ ਗਈਆਂ, ਆਨਲਾਈਨ ਫਾਰਮੇਸੀ ਆ। ਉਹ ਮੈਂ ਜੇਪੀ ਨੱਡਾ ਜੀ ਨੂੰ ਵੀ ਮਿਲ ਕੇ ਆਇਆ ਉਹਦੇ ਵਾਸਤੇ, ਉਹ ਵੀ ਕੋਆਪਰੇਟ ਕਰ ਰਹੇ ਆ। We are working together for this. ਉਹਨਾਂ ਨੇ ਕਿਹਾ ਤੁਹਾਨੂੰ ਪੂਰੀ ਸਪੋਰਟ ਕਰਾਂਗੇ। ਉਹਨਾਂ ਨੇ ਐਪਰੀਸ਼ੀਏਟ ਕੀਤੀ ਆ ਪੰਜਾਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਬਹੁਤ ਪ੍ਰੇਜ਼ ਕੀਤੀ ਆ ਉਹਨਾਂ ਨੇ ਔਰ ਸਾਰੇ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮਦਦ ਕਰਾਂਗੇ। ਔਰ ਇਸ ਤੋਂ ਸਿਵਾਏ ਜਿਹੜੇ ਹੈਗੇ ਆ ਨਵੀਆਂ ਇੱਕ ਸਟ੍ਰਾਬੇਰੀ ਕੈਂਡੀਜ਼ ਔਰ ਜਿਹੜੇ ਇੱਕ ਮੈਂ ਫਰੀਦਕੋਟ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੀਆਂ ਮੈਰੀਜੁਆਨਾ ਬੇਸਡ ਸੁੱਖੇ ਦੇ ਨਾਲ, ਭੰਗ ਦੇ ਨਾਲ ਰਿਲੇਟਡ ਜਿਹੜੇ ਹੈਗੇ ਆ ਗੋਲੀਆਂ ਬਣਾ ਕੇ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਫ੍ਰੀ 'ਚ ਵੰਡ ਰਹੇ ਆ। ਸੋ ਇਹਦੇ ਵਾਸਤੇ ਤੁਸੀਂ ਜਿਹੜਾ ਮੀਡੀਆ ਨੂੰ ਕਿ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣੀ ਹੈ ਔਰ ਲੋਕਾਂ ਦੀ ਜੇ ਕੋਈ ਦੁੱਖ ਤਕਲੀਫ ਹੈ, ਜੇ ਕੋਈ ਬੰਦਾ ਕਰਦਾ, ਐਕਸ਼ਨੇਬਲ ਇਨਫੋਰਮੇਸ਼ਨ ਸਾਨੂੰ ਦੇਣੀ ਹੈ। ਇੱਕ ਮੈਂ ਹੁਣ ਜਿਹੜਾ ਬਹੁਤ ਮੈਸੇਜ ਇਹ ਮੈਨੂੰ ਪੂਰਾ ਕਰਨ ਦਿਓ ਹੁਣ ਤੁਸੀਂ ਆਰਾਮ ਨਾਲ। ਤੁਹਾਡੇ sangrur ਦੇ ਵਿੱਚ ਦੂਜੀ ਵਾਰੀ ਹੋਇਆ, ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ ਹੋਇਆ ਕਿ ਜਿਹੜੇ ਬੰਦਿਆਂ ਨੂੰ ਅਸੀਂ ਨਸ਼ਾ ਛੁਡਾ ਕੇ ਕੋਈ ਕੰਮ ਸਿਖਾਉਣਾ ਚਾਹੁੰਦੇ ਸੀ, ਉਹਨਾਂ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਸੀ, ਉਹਨਾਂ ਨੇ ਬੇਵਕੂਫੀ ਕਰ ਲਈ ਹੈ ਜੀ। ਉਸ ਉੱਥੋਂ ਸਟਾਫ ਦੇ ਕੋਲੋਂ ਮਤਲਬ ਭੱਜ ਕੇ, ਉਹਨਾਂ ਨੂੰ ਡਰਾ ਧਮਕਾ ਕੇ ਉੱਥੋਂ ਭੱਜ ਕੇ ਜਾ ਕੇ ਉਹ ਫੜੇ ਗਏ ਆ। 13 ਗਏ ਸੀ, 10 ਫੜ ਲਿਆ, ਤਿੰਨ ਨੂੰ ਵੀ ਫੜ ਲਾਂਗੇ, ਕਿਤੇ ਨਹੀਂ ਜਾ ਸਕਦੇ। ਲੇਕਿਨ ਇਹ ਮੈਂ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਉਹਨਾਂ ਨੇ ਇਹ ਗਲਤੀ ਕਰ ਲਈ ਆ, ਉਹਨਾਂ ਨੂੰ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਉਹ ਦੁਬਾਰਾ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਣਾ। This is ਇਹ ਸਾਰਿਆਂ ਨੂੰ ਅਸੀਂ ਇੱਕ ਇੱਕ ਮੌਕਾ ਸਭ ਨੂੰ ਦੇਣਾ ਸੀ। ਲੇਕਿਨ ਜਿਹੜਾ ਬੰਦਾ, ਜੋ ਤੁਹਾਡੇ ਸੰਗਰੂਰ ਦੇ ਬੰਦਿਆਂ ਨੇ ਕੀਤਾ, ਹੁਣ ਉਹ ਫੜੇ ਗਏ ਆ, ਹੁਣ ਹਸਪਤਾਲ 'ਚ ਨਹੀਂ ਜਾਣਗੇ, ਹੁਣ ਜੇਲ੍ਹ 'ਚ ਜਾਣਗੇ। ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ ਹੁਣ, ਤੇ ਨਾ ਤਾਂ ਉਹਨਾਂ ਦੀ ਜ਼ਮਾਨਤ ਹੋਏਗੀ, ਜੇਲ੍ਹ ਜਾਣਗੇ। ਔਰ ਉਹਨਾਂ ਨੂੰ ਦਵਾਈ ਗੋਲੀਆਂ ਫ੍ਰੀ ਨਹੀਂ ਮਿਲਣਗੀਆਂ ਹੁਣ ਨਸ਼ਾ ਛੁਡਾਉਣ ਦੀਆਂ, ਉਹਨਾਂ ਨੂੰ ਮੁੱਲ ਲੈਣੀਆਂ ਪੈਣਗੀਆਂ। ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਮਿਲੇਗੀ, ਘਰ ਦੀ ਸਬਸਿਡੀ ਬੰਦ ਹੋ ਜਾਏਗੀ ਬਿਜਲੀ ਦੀ। ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ, ਜੇ ਇੰਟਾਈਟਲਡ ਹੋਣਗੇ ਤਾਂ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ। ਗਵਰਨਮੈਂਟ ਦੀ ਕੋਈ ਸਬਸਿਡੀ ਉਹਨਾਂ ਨੂੰ ਨਹੀਂ ਮਿਲੇਗੀ। ਹੋਏਗਾ, that will take time.
ਸਾਡੇ ਕੋਈ ਕੋਰਟ ਨੇ ਆਰਡਰ ਕੀਤਾ ਜੀ ਕਿਸੇ ਘਰ ਤੇ?
ਸੁਣ ਲਓ, ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ। ਅਸੀਂ ਜਿਹੜੇ ਤੁਹਾਡੇ ਡਰੱਗ ਪੈਡਲਰ ਸੀਗੇ, ਉਹਨਾਂ ਦੇ ਉੱਤੇ ਐਕਸ਼ਨ ਹੋ ਗਿਆ। ਅਸੀਂ ਜਿਹੜਾ ਤੁਸੀਂ ਗੱਲ ਕਰਦੇ ਹੋ, ਇਹ 0.1% ਹੈ ਘਰ ਢਾਣ ਵਾਲੀ ਗੱਲ। ਸਾਡਾ 99% ਸਾਡੀ ਅਪਰੋਚ ਜਿਹੜੀ ਆ ਰਿਫਾਰਮਿਸਟ ਹੈ। ਸਿਰਫ ਜਿਹੜਾ 0.1% ਹੈ, ਉਹ ਰੈਟਰੀਬਿਊਟਿਵ ਹੈ। ਜਿਨ੍ਹਾਂ ਦੇ ਘਰ ਮਤਲਬ ਉਹਨਾਂ ਦੇ ਲੀਗਲ ਹੈ, ਰਜਿਸਟਰੀ ਆਪਣੀ ਹੈ, ਸਾਰਾ ਕੁਝ ਹੈ, ਉਹ ਕੋਰਟ ਦੇ ਥਰੂ ਹੋਏਗਾ। ਹੁਣ ਜਿਹੜੇ ਅਸੀਂ ਵੀ are going after, ਮਗਰਮੱਛ ਦੇ ਪਿੱਛੇ ਜਾ ਰਹੇ ਹਾਂ, ਬਹੁਤ ਵੱਡੇ ਵੱਡੇ ਬੰਦੇ ਫੜ ਕੇ ਲਿਆਵਾਂਗੇ। ਅਸੀਂ ਕਿਲੋਆਂ 'ਚ ਫੜਦੇ ਹਾਂ, ਪਹਿਲਾਂ ਗ੍ਰਾਮਾਂ 'ਚ ਫੜੀ ਜਾਂਦੇ ਸੀ।
ਮੰਤਰੀ ਸਾਹਿਬ, ਤੁਹਾਡੇ ਆਂਕੜੇ ਕੀ ਮੰਤਰੀ ਸਾਹਿਬ, ਤੁਹਾਡੇ ਅੰਕੜੇ ਕੀ ਕਹਿੰਦੇ ਆ, ਕਿੰਨੇ ਪਰਸੈਂਟ ਪੰਜਾਬ ਨਸ਼ਾ ਮੁਕਤ ਹੋ
ਇਹਨਾਂ ਦਾ ਜਿਹੜਾ
ਮੇਰੇ ਕੋਲ ਜੀ ਉਂਗਲ ਨਾ ਕਰੋ।
ਚੁੱਕਾ? ਇੱਕ ਮਿੰਟ ਜੀ, ਇੱਕ ਮਿੰਟ। ਮੰਤਰੀ ਸਾਹਿਬ, ਤੁਹਾਡੇ ਅੰਕੜੇ ਕੀ ਕਹਿੰਦੇ, ਕਿੰਨੇ ਪਰਸੈਂਟ ਪੰਜਾਬ ਨਸ਼ਾ ਮੁਕਤ ਹੋ ਚੁੱਕਿਆ?
ਦੇ ਹਾਂ, ਬਿਲਕੁਲ। ਇਹ ਦੇਖੋ, ਜਿਹੜਾ ਮੇਰੇ ਹਿਸਾਬ ਨਾਲ ਹੈ ਨਾ ਜੀ, ਨਸ਼ਾ ਮੁਕਤ ਇੱਕ ਚੀਜ਼ ਹੈ, ਜਿਹੜਾ ਇਫੈਕਟਿਵ ਕੰਟਰੋਲ ਹੈ। ਵੀ ਇੱਕ ਤਾਂ ਜਿਹੜਾ ਤੁਹਾਡਾ ਜਿਹੜੇ ਨਸ਼ਾ ਜਿਹੜੇ ਬੰਦੇ ਹੈਗੇ ਆ, ਉਹ ਡੀ ਐਡਿਕਸ਼ਨ ਸੈਂਟਰ 'ਚ ਆ ਰਹੇ ਆ ਤੇ ਉਹ ਇੱਕ ਪ੍ਰੋਸੈਸ ਸ਼ੁਰੂ ਹੋ ਗਈ ਆ। ਮਤਲਬ ਘੱਟੋ ਘੱਟ ਵੀ ਜਿਹੜਾ ਤੁਸੀਂ ਐਵੇਂ ਮੇਰੇ ਇਹ ਸਵਾਲ ਨਾ ਪਿੰਡ ਦੇ ਬੰਦੇ ਨੂੰ ਪੁੱਛੋਗੇ, ਉਹ ਕਹਿੰਦੇ ਜੀ ਜ਼ਮੀਨ ਅਸਮਾਨ ਦਾ ਫਰਕ ਹੈ। ਵੀ ਪਹਿਲਾਂ ਤਾਂ ਇੱਥੇ ਸਾਡੇ ਨਾ ਤੁਰੇ ਫਿਰਦੇ ਸੀ, ਅਸੀਂ ਉਹਨਾਂ ਤੋਂ ਡਰ ਕੇ ਛੁਪ ਜਾਂਦੇ ਸੀਗੇ, ਹੁਣ ਉਹ ਛੁਪਦੇ ਆ, ਸਾਨੂੰ ਨਜ਼ਰ ਨਹੀਂ ਆਉਂਦੇ। ਹੁਣ ਉਹ ਨਸ਼ਾ ਵੇਚਣ ਵਾਲੇ 90% ਘੱਟ ਗਏ ਆ ਜੀ, ਈਵਨ ਮੋਰ ਦੈਨ that. ਨਸ਼ਾ ਖਰੀਦਣ ਵਾਲੇ ਜਿਹੜੇ ਹੈਗੇ ਆ, ਉਹ ਵੀ ਘੱਟ ਗਏ ਆ। ਸੋ ਡਿਮਾਂਡ ਬਹੁਤ ਘੱਟ ਗਈ ਆ, ਸਪਲਾਈ ਬਹੁਤ ਘੱਟ ਗਈ ਆ। I think it's a major success so far, but it has to be maintained and we will maintain it.
Sir, how soon the security guards will be deployed?